ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੱਸਾ ਸਿੰਘ ਦੇ ਗੁਰਦੁਆਰਾ ਸਾਹਿਬ ਕੋਲੇ ਖੜ੍ਹੇ ਹਾਂ, ਦਾਨਗੜ੍ਹ ਰੋਡ ਧਨੌਲਾ ਤੇ। ਇੱਥੋਂ ਅੱਜ ਅਸੀਂ ਸ਼ੁਰੂ ਕਰਿਆ ਜੀ ਬੂਟੇ, ਜਿੰਨੇ ਕੁ ਮਿਲਿਆ ਸਾਨੂੰ ਨਰਸਰੀ ਚੋਂ ਓਨੇ ਕੁ ਲਿਆ ਕੇ ਅਸੀਂ ਇੱਕ ਵਾਰ ਸ਼ੁਰੂ ਲਾਉਣ ਲੱਗ ਗਏ ਇੱਕ ਵਾਰ ਬੂਟੇ, ਤੇ ਤੁਹਾਨੂੰ ਦਿਖਾਉਣਾ ਵੀ ਆ। ਉਹ ਸਾਡਾ ਸਿੰਘ ਕੱਢੀ ਜਾਂਦਾ ਟੋਆ। ਆਹ ਲਾਇਆ ਨਿੰਮ, ਆਹ ਕੁਛ ਟਾਹਲੀ ਪਈ ਆ, ਕੁਛ ਗੱਡੀ 'ਚ ਪਏ ਆ। ਤੇ ਬੂਟੇ ਲਾਉਣ ਲਈ ਸ਼ੁਰੂ ਕਰਤੇ, ਮਤਲਬ ਕਹਿਣ ਤੋਂ ਭਾਵ ਵੀ ਆਪਾਂ ਇਕੱਲੀਆਂ ਗੱਲਾਂ ਨਹੀਂ ਕਰੀਆਂ, ਬੂਟੇ ਲਾਉਣ ਲੱਗ ਗਏ। ਆਹ ਲਾਇਆ ਇੱਕ, ਤੇ ਇਹਨੂੰ ਰੈਗੂਲਰ ਕੰਮ ਨੂੰ ਇਸੇ ਤਰ੍ਹਾਂ ਚਾਲੂ ਰੱਖਾਂਗੇ। ਅੱਜ ਬੂਟੇ ਜਿੰਨੇ ਕੁ ਸੀ ਉਹਨਾਂ ਕੋਲੇ ਨਿੰਮ ਤੇ ਟਾਹਲੀ ਦੇ, ਉਹ ਅਸੀਂ ਲੈ ਆਏ। ਹੁਣ ਉਹਨਾਂ ਨੂੰ ਕਹਿ ਕੇ ਆਇਆ ਵੀ 500-500 ਬੂਟਾ ਮੰਗਵਾ ਦਿਓ ਹੋਰ ਫਿਲਹਾਲ ਇੱਕ ਵਾਰ, ਤੇ ਬਾਕੀ ਫਿਰ ਸਮੇਂ ਮੁਤਾਬਕ ਦੇਖਾਂਗੇ। ਤੇ ਵੀਰ ਬਣ ਕੇ ਸਾਰਿਆਂ ਦੇ ਸਹਿਯੋਗ ਨਾਲ ਲੱਗਣਗੇ ਇਹ, ਸਹਿਯੋਗ ਕਰੋ ਸਾਡਾ ਜ਼ਰੂਰ। 100 ਰੁਪਏ ਦਾ ਬੂਟਾ ਪਿਆ ਗਾ ਇੱਕ। ਕਮੈਂਟ 'ਚ ਆਪੋ ਆਪਣੇ ਜਿਹਨੇ ਜਿੰਨੀ ਕੁ ਸੇਵਾ ਕਰਨੀ ਆ ਬੂਟੇ ਦਾ, ਵੀ ਮੈਂ 20 ਬੂਟੇ, ਮੈਂ 10 ਬੂਟੇ, ਮੈਂ 50 ਬੂਟੇ, ਜਿੰਨੇ ਕੁ ਕੋਈ ਸੇਵਾ ਕਰ ਸਕਦਾ ਉਨੀ ਕੁ ਜ਼ਰੂਰ ਸਾਨੂੰ ਦੱਸ ਦਿਓ ਕਮੈਂਟਾਂ 'ਚ। ਬੂਟੇ ਦੱਸੋ ਕਿੰਨੇ ਕਿੰਨੇ ਦੇ ਸਕਦੇ ਹੋ। ਤੇ ਅਸੀਂ ਉੱਥੇ ਨਰਸਰੀ 'ਚ ਜਾ ਕੇ WhatsApp number ਦੇ ਦਿਓ, ਤੁਹਾਨੂੰ ਸਕੈਨਰ ਭੇਜ ਦਿਆਂਗੇ। 2-3 ਦਿਨਾਂ ਤੱਕ ਬੂਟੇ ਆਉਣਗੇ। ਉਸ ਤੋਂ ਬਾਅਦ ਇੱਕ ਵਾਰ ਇਹ 1000 ਬੂਟਾ ਇੱਥੋਂ ਲੈ ਕੇ ਫਿਰ ਸਾਡੀ ਸਲਾਹ ਦਿੱਲੀ ਕੋਲੇ ਕੋਈ ਸ਼ਹਿਰ ਦੱਸਿਆ, ਉੱਥੋਂ ਨਰਸਰੀ ਵੱਡੀ ਆ, ਉੱਥੇ ਬੂਟੇ ਮਿਲਦੇ ਆ, ਸਸਤੇ ਪੈ ਜਾਂਦੇ ਆ ਉੱਥੋਂ ਬੂਟੇ। 20-30 ਰੁਪਏ ਬੂਟਾ ਮਿਲ ਜਾਂਦਾ, 40 ਰੁਪਏ ਮਿਲ ਜਾਂਦਾ, ਖਰਚਾ ਖੁਰਚਾ ਪਾ ਕੇ 50 ਕੁ ਰੁਪਏ ਬੂਟਾ ਪੈ ਜਾਂਦਾ। ਤੇ ਉੱਥੋਂ ਲਿਆਵਾਂਗੇ ਬੂਟੇ, ਗੱਡੀ ਲੈ ਜਾਂਗੇ ਆਪਦੀ ਗੱਡੀ, ਬਾਬੇ ਦੀ ਕਿਰਪਾ ਨਾਲ ਟਰੱਕ ਹੈਗੀ ਆ, ਤੇ ਉਹ ਲਿਆ ਕੇ ਉਹਦੇ 'ਚ ਲਿਆਵਾਂਗੇ ਬੂਟੇ। ਇੱਕ ਵਾਰ ਕੰਮ ਚਲਾਉਣੇ ਇਹਨਾਂ ਤੋਂ 1000 ਕੁ ਬੂਟਾ ਲੈ ਕੇ ਸ਼ੁਰੂਆਤ ਕਰਦੇ ਹਾਂ। ਤੇ ਜਿਹਦੇ 'ਚ ਜਿੰਨੀ ਕੁ ਪਹੁੰਚ ਆ ਵੀਰ, ਸੇਵਾ ਜ਼ਰੂਰ ਕਰੋ। ਸ਼ੁਰੂਆਤ ਅਸੀਂ ਕਰਤੀ ਆ, ਲਾਉਣ ਲੱਗ ਗਏ ਹਾਂ ਬੂਟੇ ਅਸੀਂ। ਤੇ ਬਾਕੀ ਮਹਾਰਾਜ ਕਿਰਪਾ ਕਰਨ। ਬਾਬਾ ਜੱਸਾ ਸਿੰਘ ਦੇ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਕੇ ਸ਼ੁਰੂ ਕਰਿਆ ਕੰਮ, ਇਸੇ ਤਰ੍ਹਾਂ ਚੱਲਦਾ ਰਹੇ, ਸਾਰੇ ਜਾਣੇ ਸਹਿਯੋਗ ਕਰੋ ਜੀ।